ਖਰਾਬ ਹੋ ਗਏ ਤੇ।
ਬੂਟਾ ਖਰਾਬ ਹੋਇਆ ਤੇ ਨਹੀਂ।
ਨਹੀਂ, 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 ਤੁਸੀਂ ਸਮਝਦੇ ਹੋ, ਪਰ ਤੁਸੀਂ ਇਹਨਾਂ ਨੂੰ ਇੱਕ ਜਗ੍ਹਾ ਕਿਉਂ ਨਹੀਂ ਬੰਨ੍ਹਦੇ?
ਕੀ ਕਰੀਏ, ਨਾ ਕੋਈ ਜਗ੍ਹਾ, ਨਾ ਜ਼ਮੀਨ।
ਨਹੀਂ, ਇਹ ਤੁਸੀਂ ਸ਼ਾਮਾਂ ਨੂੰ ਜਦੋਂ ਦੁੱਧ ਪਾਉਣਾ, ਉਦੋਂ ਦੇਖਿਆ ਕਰੋ।
ਇਹ ਮਸਾਂ ਰੋਟੀ ਪਾਣੀ ਦਾ ਹੀ ਸਰਦਾ।
ਨਹੀਂ, ਨਹੀਂ, ਏਦਾਂ ਨਹੀਂ ਹੁੰਦਾ ਵੀ ਰੋਟੀ ਪਾਣੀ ਦਾ। ਹਾਂ, ਨਹੀਂ, ਵੇਖੋ ਉੱਥੇ ਗਾੜੀ, ਉੱਥੇ ਉਹ ਹਲਦੀ ਲਾਈ ਉਹਨਾਂ ਨੇ। ਆਹ ਬੂਟੇ ਵੇਖੋ ਕਿੱਥੋਂ ਤੱਕ ਲੱਗੇ ਆ। ਜੇ ਕੋਈ ਨਾ ਦੇਖੇ, ਤੁਸੀਂ ਉਹ ਗੱਲ ਨੂੰ ਕੰਟਰੋਲ ਕਰਦੇ ਨਹੀਂ ਆ।
ਦੇਖਦੇ ਆ ਅੰਕਲ ਜੀ, ਆਹ ਕੱਲ੍ਹ ਹੀ ਦੁਕਾਨ ਵਾਲਿਆਂ ਨੇ ਦੱਸਿਆ ਸੀ ਸਬਜ਼ੀ ਬੂਟਿਆਂ ਦਾ ਧਿਆਨ ਰੱਖਣਾ।
ਨਹੀਂ, ਨਹੀਂ, ਤੁਸੀਂ ਧਿਆਨ ਰੱਖੋਗੇ, ਇਹ ਜਾਨਵਰ ਕਿੱਦਾਂ ਰੱਖਣਗੇ ਵਿਚਾਰੇ?
ਇਹ ਹੁਣ ਜੇ ਤੁਸੀਂ ਵੀਡੀਓ ਤੇ ਵੀਡੀਓ ਪਾਉਣੀ ਆ ਤਾਂ ਤੁਸੀਂ ਪਾ ਦਿਓ।
ਨਹੀਂ, ਅਸੀਂ ਪਾਉਣੀ ਆ ਕਿ ਅਸੀਂ ਇਹ ਗੱਲ ਨੂੰ।
ਪਾ ਦਿਓ ਵੀ, ਕੀ ਕਰਾਂਗੇ, ਕਹਿ ਦੇ ਸਰਕਾਰ।
ਹਾਂ, ਠੀਕ ਹੈ, ਠੀਕ ਹੈ।
ਆਪਾਂ ਸਰਕਾਰਾਂ ਨੂੰ ਵੀ ਇਹੀ ਗੱਲ ਕਹਿੰਦੇ।
ਨਹੀਂ, ਗਰੀਬਾਂ ਨੇ ਨਹੀਂ ਮੱਝਾਂ ਰੱਖੀਆਂ, ਉਹ ਤੇ ਵਿਚਾਰੇ ਆਉਂਦੇ ਨਹੀਂ ਆ ਚਾਰਨ।
ਇਹ ਗਰੀਬ ਗੁੱਜਰਾਂ ਦੇ ਬਿਨਾਂ ਹੋਰ ਕੋਈ
ਨਹੀਂ, ਨਹੀਂ, ਹੋਰ ਨਹੀਂ ਗਰੀਬ ਹੈਗਾ।
ਕੋਈ ਨਹੀਂ।
ਸ਼ਾਮਾਂ ਨੂੰ ਤੁਸੀਂ ਡੋਣੇ ਦੁੱਧ ਦੇ ਲੈ ਕੇ ਦੋ ਤਿੰਨ ਟਾਈਮ ਜਾਂਦੇ ਆ। ਆਹ ਹੁਣ ਵੜਦੇ ਜਾਂਦੇ ਦਰਖਤਾਂ, ਜਿਹੜਾ ਛੋਟਾ ਆ ਉਹ ਤੁਸੀਂ ਭੰਨ ਦੇਣਾ।
ਮਹਾਰਾਜ, ਅੱਗੇ ਗਰੁੱਪ ਗਿਆ ਇਹਨਾਂ ਦਾ, ਪਤਾ ਕੀ ਕਹਿੰਦੇ ਆ? ਉਹ ਕਹਿੰਦੇ ਵੀ ਅਸੀਂ ਡੰਗਰ ਚਾਰਨੇ ਆ ਤੇ ਸਾਨੂੰ ਡੱਕ ਨਹੀਂ ਸਕਦਾ ਕੋਈ।
ਮੈਂ ਕਿਹਾ ਵੀ ਜਿਹੜੇ ਗਰੀਬ ਆ ਵਿਚਾਰੇ, ਉਹਨੇ ਇੱਕ ਇੱਕ ਮੱਝ ਰੱਖੀ ਘਰ ਤੇ ਤੁਸੀਂ ਇੰਨਾ ਰੱਖਿਆ, ਤੁਹਾਨੂੰ ਪੈਸਾ ਨਹੀਂ ਬਚਦਾ ਕੋਈ? ਇਹ ਐਸਡੀਐਮ ਸਾਹਿਬ ਨੂੰ ਕਰਦੇ ਨਾ, ਪਾਉਣੇ ਇਹਨਾਂ ਦਾ।
ਉਹ ਅੱਗਿਓਂ ਡਾਂਗਾਂ ਲੈ ਕੇ ਪੈਂਦੇ ਆ।
ਨਹੀਂ, ਨਹੀਂ, ਪੈਂਦੇ ਤੇ ਕੋਈ ਸਵਾਰ ਦੋ ਕਿਸੇ ਨੂੰ ਫੜ ਕੇ, ਹੋਰ ਕੀ। ਹਾਂ। ਨਹੀਂ, ਮੈਂ ਕਿਹਾ ਜਿੱਦਾਂ ਵੱਡੇ ਬੂਟੇ, ਜਿਹੜਾ ਛੋਟਾ ਆ ਉਹ ਇਹਨਾਂ ਨੂੰ ਨਿਬੇੜ ਦੇਣਾ।
ਨਿਬੇੜ ਦੇਣਾ।
ਹਾਂਜੀ। ਸੋ ਵੀਰੋ ਵੇਖੋ, ਆਹ ਦਰਖਤ ਜਿਹੜੇ ਛੋਟੇ ਛੋਟੇ ਲਾਏ ਸੀ ਨਾ, ਇਹਨਾਂ ਡੰਗਰਾਂ ਨੇ, ਗੁੱਜਰਾਂ ਦਿਆਂ ਨੇ, ਇਹ ਸਭ ਵੇਖੋ, ਇਹ ਸੁੱਕ ਜਾਣੇ ਹੌਲੀ ਹੌਲੀ। ਉੱਪਰ ਦੀ ਡੰਗਰ ਲੰਘ ਜਾਂਦੇ ਆ ਤੇ ਪੱਤੇ ਖਾ ਜਾਂਦੇ ਆ। ਆਹ ਵੇਖੋ, ਕੀ ਪਾਣੀ ਪਾਇਆ ਕਰੂਗਾ ਆਪਣਾ ਤੇ ਕੀ ਆਪਾਂ ਕਰਾਂਗੇ। ਦੇਖੋ, ਆਹ ਵੇਖੋ, ਜਿਵੇਂ ਰੇਕ ਹੈ, ਰੇਕ ਤੇ ਇਹ ਜਿਹੜੀ ਬਚ ਗਈ ਇਹਦਾ ਲਾਈਟ ਦਾ ਕਰਕੇ, ਠੀਕ ਹੈ, ਉਹ ਪਰੇ ਆ। ਤੇ ਸਾਰੇ ਹੀ ਦਰਖਤ ਵੀਰੋ ਆਪਾਂ ਲਾਏ ਆ ਤੇ ਮੂਰਖ ਤੇ ਵੀ ਆਪਾਂ ਹੀ ਹੋਏ ਨਾ। ਇਹ ਪ੍ਰਸ਼ਾਸਨ ਨੂੰ ਡੱਕਣਾ ਚਾਹੀਦਾ ਇਹਨਾਂ ਨੂੰ। ਇਹਨਾਂ ਦਾ ਮੂੰਹ ਪੈ ਗਿਆ ਹੁਣ ਏਦਾਂ ਬੂਟੇ ਫਸਲਾਂ ਲੋਕਾਂ ਦੀਆਂ ਖਰਾਬ ਕਰਦੇ, ਸੜਕਾਂ ਤੇ ਐਕਸੀਡੈਂਟਾਂ ਦਾ ਘਰ। ਇਹ ਜਿਹੜੀਆਂ ਘਟਨਾਵਾਂ ਹੁੰਦੀਆਂ, ਸਾਰਾ ਕਾਰਨ ਇਹ ਆ। ਮੇਨ ਰੋਡ ਤੇ ਚਾਰਨ ਲੱਗ ਜਾਂਦੇ ਆ, ਜਿਹੜੇ ਰੋਡ ਜਾਂਦੇ ਆ ਮੁੱਖ ਹਾਈਵੇ ਤੇ ਲੱਗੇ ਹੁੰਦੇ ਚਾਰਨ, ਫੁੱਟਪਾਥ ਤੇ ਚੜ੍ਹਾ ਕੇ ਬੈਠੇ। ਇੱਕ ਦਿਨ ਵੀਡੀਓ ਆਈ ਸੀਗੀ ਇਹਨਾਂ ਦੀ। ਸੋ ਸੋਚ ਵਿਚਾਰ ਕਰਨੀ ਚਾਹੀਦੀ ਸਾਨੂੰ, ਪ੍ਰਸ਼ਾਸਨ ਨੂੰ ਰੋਕਣਾ ਚਾਹੀਦਾ। ਵੇਂਹਦੇ ਵੀ ਆ ਇਹਨਾਂ ਨੂੰ ਆਉਂਦਿਆਂ ਜਾਂਦਿਆਂ, ਪਰ ਮਤਲਬ ਹੀ ਕੋਈ ਨਹੀਂ ਆ। ਉਹ ਕਹਿੰਦੇ ਅਸੀਂ ਕੀ ਲੈਣਾ ਇਸ ਗੱਲ ਚੋਂ।
ਸੋ ਆਹ ਵੀਰੋ ਵੇਖੋ, ਆਹ ਜਿਹੜੇ ਦਰਖਤ ਲਾਏ ਆ, ਇਹ ਇਹਨਾਂ ਲਈ ਆਪਾਂ ਲਾਏ ਆ ਵੀ ਗੁੱਜਰ ਆਉਣ, ਇਹਨਾਂ ਦੇ ਡੰਗਰ ਤੇ ਇਹਦੇ ਵਿੱਚ ਵੱਜਣ ਤੇ ਆਹ ਫਸਲਾਂ ਖਰਾਬ ਹੋਣ ਜਿਹੜੀਆਂ ਹੁਣ ਪੱਕਣ ਤੇ ਆਈਆਂ ਸਾਰੀਆਂ। ਉਹ ਵੇਖੋ ਕਿੱਥੋਂ ਤੱਕ ਜਾਂਗਲੇ ਲੱਗੇ ਆ। ਤੇ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਕਿ ਲਿਖਤੀ ਇਹਨਾਂ ਨੂੰ ਦੇ ਕੇ ਆਉਂਦੇ ਆ ਵੀ ਇਹ ਜਿਹੜਾ ਕੰਮ ਗਲਤ ਆ, ਜਿਹੜਾ ਇਹ ਰੋਡ ਤੇ 50-50 ਡੰਗਰ ਲੈ ਕੇ ਜਿਹੜੇ ਤੁਰੇ ਫਿਰਦੇ ਆ। ਸ਼ਾਮਾਂ ਨੂੰ ਇਹਨਾਂ ਨੇ ਪਾ ਕੇ ਵੱਡੇ ਵੱਡੇ ਡੋਹਣੇ ਡੇਅਰੀਆਂ ਦੇ ਤੇ ਰਾਤ ਨੂੰ ਸੌਂ ਜਾਣਾ, ਸਵੇਰੇ ਫੇਰ ਡੰਗਰ ਲੈ ਜਾਣੇ ਆ। ਉਹ ਕਹਿੰਦੇ ਅਸੀਂ ਗਰੀਬ ਵਾਲੇ ਜ਼ਿਆਦੇ ਆ। 70 ਰੁਪਈਏ ਕਿਲੋ ਦੁੱਧ ਵਿਕਦਾ ਇਹਨਾਂ ਦਾ।